ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੇ ਵੀਰਾਂ ਨੇ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਬਾਈ ਮੰਗੇ ਨੂੰ ਆ ਚੁੱਕੇ ਜੀ। ਦੇਖੋ ਅੱਜ ਵੀ ਨੇ ਕੋਲ ਅੱਠ ਨੌ ਲੱਖ ਪਸ਼ੂ ਸੇਲ ਆ ਤੇ ਆਉਣ ਬਾਈ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਚਲੋ ਚਲੋ ਚਲੋ, ਵੇਖਿਆ ਮਾਲ ਜੀ ਉਧਰ?
ਉਧਰ ਵੇਖਿਆ ਜੀ ਮਾਲ।
ਸੋਹਣੇ ਝੋਟੇ ਸੋਹਣੇ।
ਹਾਂਜੀ ਹਾਂਜੀ, ਇਦਾਂ ਮਹਾਰਾਜ।
ਤੇ ਅੱਜ ਬਾਈ ਜੀ ਫਿਰ ਕਿੰਨੇ ਆ?
ਅੱਜ ਆਪਣੇ ਕੋ ਦੋ ਵਹਿੜਾਂ ਵਾ, ਮਈਆਂ ਵੀ ਹੈਗੀਆਂ ਸੱਤ ਅੱਠ ਤੇ ਮਈਆਂ ਹੋਰ ਵੀ ਆਉਣੀਆਂ।
ਹਾਂਜੀ,
ਮਹਾਰਾਜ ਦੀ ਮਿਹਰ ਨਾਲ ਮਾਲ ਹੁਣ ਮਿਲੀ ਜਾਂਦਾ ਵਾਧੂ, ਤੇ ਵਾਧੂ ਪਾਈ ਜਾਵਾਂਗੇ ਵੀਡੀਓ ਦੇ।
ਆ ਵਾਹ ਵਾਹ, ਹੁਣ ਲੋੜ ਨਹੀਂ ਪੈਣੀ, ਹੁਣ ਲੋੜ ਨਹੀਂ ਪੈਣੀ ਜਾਣੇ ਦੇਣੇ।
ਹੁਣ ਹੁਣ ਲੋੜ ਨਹੀਂ ਪੈਣੀ, ਕੋਈ ਨਹੀਂ, ਵੇਚ ਨੂੰ ਜਾ ਕੇ ਵੇਚ ਚੱਲ ਜਾਂਗੇ ਮਾਲ ਵੀ।
ਬਿਲਕੁਲ ਜੀ, ਆ ਬਿਲਕੁਲ,
ਆਪਾਂ ਕਿਹੜਾ ਵੀ ਕਿਸੇ ਦਾ ਇੱਥੇ ਕੋ ਦੇਣਾ ਤੇ ਉੱਥੇ ਦੇਣਾ, ਪੈਸੇ ਨਾਲ ਮਾਲ ਲੈਣਾ ਚਲੋ ਇੱਥੇ ਕਿਹੜੀ ਗੱਲ ਆ।
ਆ ਨਾ ਨਾ ਬਿਲਕੁਲ ਪੈਸੇ ਨਾ ਮਾਰ ਲੈਣਾ ਜੀ। ਵਾਹ ਜੀ ਵਾਹ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਲੈਣੇ ਤੇ ਦਸ ਰੁਪਏ ਰੋਟੀ ਹੈ, ਜੇ ਇਧਰੋਂ ਨਾ ਮਿਲੇ ਤਾਂ ਉਧਰੋਂ, ਉਧਰੋਂ ਨਾ ਮਿਲੇ ਤਾਂ ਇਧਰੋਂ, ਜਿਹਨੂੰ ਜੀ ਕਰੇ। ਹਾਂਜੀ ਹਾਂਜੀ।
ਚਲੋ ਦੱਸੋ ਬਾਈ ਜੀ ਫਿਰ।
ਆਹ ਵਹਿੜ ਸੰਦੀਪ ਜੀ ਗੱਭਣ ਆ, ਇਹ ਹੁਣ ਪੰਜ ਲੈ ਜੇ ਦਿਨ, ਸੱਤ ਲੈ ਜੇ, ਇਹ ਦੋਨੋਂ ਸੂਸ ਹੋਈ, ਚੌਂ ਸੂਸ ਹੋਈ।
ਹਾਂਜੀ ਹਾਂਜੀ, ਦੁੱਧ
ਖੋਲੋ ਜੀ।
ਖੋਲੋ ਜੀ, ਦੁੱਧ ਕਰੋ ਚੰਗਾ ਜੀ।
ਹਾਂਜੀ ਹਾਂਜੀ। ਵੈੜ ਵੈੜ ਵੱਛੀ ਦੇ ਉਹ ਆਂਦੇ ਤੀਹ ਕਿਲੋ ਦੁੱਧ ਦਿੰਦੀ ਹੈ, ਹੁਣ ਆਪਣਾ ਵੀ ਹਿਸਾਬ ਲੈ, ਤੀਹ ਦਿੰਦੀ, ਪੰਜੀ ਦਿੰਦੀ ਆ, ਆਪਾਂ ਗਰੰਟੀ ਦੇਣੀ, ਬਾਅਦ ਚ ਆਪਾਂ ਗੱਲਾਂ ਲਾਈਏ ਫਾਇਦਾ ਕੋਈ ਨਹੀਂ।
ਹਾਂਜੀ ਠੀਕ ਆ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਰੱਸੀ ਪੈਰ ਤੇ ਨਾ ਜੇ ਤਾਂ ਚੁੱਕਣੀ ਹੁੰਦੀ।
ਠੀਕ ਆ। ਆ ਚੰਗਾ ਥਾਂ ਲੈਵਾ ਨਾ ਜੀ।
ਹਾਂ, ਭਲਾ ਪਈਆਂ ਮਾੜੀਆਂ ਮੋੜ ਕੋਈ ਨਹੀਂ, ਥਾਣਾ ਦੀ ਫੋਟੋ ਭਲਾ।
ਨਹੀਂ ਨਹੀਂ, ਬੈਠ ਚੰਗੀ ਬਹੁਤ ਆ ਜੀ। ਆ ਜਾਓ ਵੀਰ ਜੀ, ਆ ਜਾਓ। ਬਸ ਠੀਕ ਆ। ਹਾਂਜੀ ਬਾਜੀ,
ਸੰਦੀਪ ਜੀ ਮੁੱਲ ਜੋ ਮਰਜ਼ੀ ਕਰ ਲਈਏ, ਮੁੱਲ ਸੱਤਰ ਕਰ ਲਈਏ, ਮੁੱਲ ਪੈਂਹਠ ਕਰ ਲਈਏ, ਹਾਂ ਤੇਰਾ ਸੱਠ ਹਜ਼ਾਰ ਹੋਰ ਲੈ।
ਸੱਠ ਹਜ਼ਾਰ ਦੀ, ਚਲੋ ਜਾਣ ਦਿਓ, ਬਸ ਠੀਕ ਆ। ਤੇ ਆਹ ਬਾਈ ਜੀ,
ਆਹ ਵੱਛੀ ਸੂਈ ਹੈ ਸਾਹੀਵਾਲ, ਪਰਸੋਂ ਹੀ ਸੂਈ।
ਆ ਬੱਚਾ ਜੀ, ਬੱਚਾ ਮਗਰ।
ਹਾਂ, ਵੱਛਾ ਹੀ ਮਗਰ। ਹਾਂ, ਬੌਲਾ ਹੁਣ ਹੋਊਗਾ ਚੌਦਾਂ ਪੰਦਰਾਂ ਕਿਲੋ, ਵੀਹ ਕਿਲੋ ਦੁੱਧ ਕਰੂਗੀ।
ਖੋਲੋ ਬਾਈ ਜੀ, ਇਹ ਵੀ ਖੋਲੋ।
ਖੋਲੋ ਖੋਲੋ ਨਾ ਪਿਛਾਂ ਖੋਲੋ ਨਾ,
ਲਓ ਜੀ, ਇਹ ਵੀ ਦੇਖੋ ਕਰਾਂ ਦੀ ਸਾਹੀਵਾਲ ਵੈੜ, ਬਿਲਕੁਲ ਚੰਗੀ ਵੈੜ ਨਾਲ ਹਨਾ।
ਠੰਡੀ ਧੀਰੀ ਹੈ, ਰੱਸੀ ਤੋਂ ਬਗੈਰ ਲੈ ਜਾਓ, ਚੋਲੋ, ਕੋਈ ਚੱਕਰ ਨਹੀਂ।
ਆ ਦੇਖੋ ਚੁਆਈ ਜੋ ਐ ਵਧੀਆ ਹਨਾ ਜੀ।
ਵਧੀਆ ਜੀ, ਕੋਈ ਗੱਲ ਨਹੀਂ, ਕਿਸੇ ਰਕਮ ਦੀ ਗੱਲ ਨਹੀਂ।
ਬਸ ਠੀਕ ਹੈ, ਐ ਰਾਜੀ ਬਾਜੀ ਪੂਰੀ ਕੇ।
ਹਾਂ, ਕੋਈ ਗੱਲ ਨਹੀਂ।
ਹੂੰ ਦੇਖ, ਬਸ ਠੀਕ ਆ। ਆ ਜਾਓ ਆ ਜਾਓ ਆ ਜਾਓ, ਲਿਆਓ। ਹੂੰ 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 ਬਸ ਠੀਕ ਆ,
ਤੇ ਚੌਦਾਂ ਹੋਵੇ ਪੰਦਰਾਂ ਹੋਵੇ, ਬੋਲਾ ਹੁਣ ਵੀ ਹੋਊਗਾ ਦੁੱਧ ਵੀਹ ਕਿਲੋ ਕਰੂ, ਘੱਟ ਨਹੀਂ ਕਰਦੀ ਪਾਈ ਆ ਵੀ ਜੇ ਕੋਈ ਸੇਵਾ ਕਰੂ ਤੇ।
ਠੀਕ ਆ, ਬਿਲਕੁਲ ਬਸ ਠੀਕ ਹੈ ਜੀ, ਠੀਕ ਠੀਕ ਹੈ। ਹਾਂਜੀ
ਇਹਨੇ ਨੇ ਇਹ ਸੰਦੀਪ ਦੇ ਦੇ ਸੱਠ ਹਜ਼ਾਰ ਦੀ ਵੀ ਜ਼ਿਆਦੇ ਆ,
ਕਰ ਕਰ ਦੋ ਮਾਨਦਾਨ।
ਪਚਵੰਜਾ ਦੇ ਦਈਏ, ਬਵੰਜਾ ਦੇ ਦਾਂਗੇ ਯਾਰ, ਚੱਲਣ ਦੇ ਪਰੇ ਕਰ ਲੈਣਾ।
ਠੀਕ ਆ, ਬਵੰਜਾ ਹਜ਼ਾਰ ਚੱਲਣ ਦੇ ਉਹ ਵਾਧੂ।
ਆਹ ਝੋਟੀ ਜੇ ਤਾਜੀ ਸੂਈ ਜੇ, ਇਹ ਉਹ ਪਰਲਾ ਬੱਚਾ ਜੇ ਜਾ, ਉਹ ਬੱਚੇ ਉਹ ਪਰਲੇ ਕਰ ਕੇ ਮੁੰਡੇ ਨੇ ਨਹੀਂ, ਪਰ ਆਹ ਬੱਚਾ ਜੇ ਕੱਲ ਦੀ ਸੂਈ ਜੇ।
ਅੱਛਾ ਆਲਾ ਕੱਟਾ ਜੀ, ਕੱਟੀ ਆ, ਠੀਕ ਹੈ ਠੀਕ ਆ, ਖੋਲੋ।
ਨਹੀਂ, ਇਹ ਕੱਟੀ ਆ, ਆਹ ਦੂਜੀ ਦਾ ਕੱਟਾ ਗੱਲੇ ਨਾਲ ਹੁੰਦੇ ਨੇ। ਖੋਲੋ ਜੀ। ਤੇ ਬੌਲਾ ਕੋਈ ਪੰਜ ਪੰਜ ਛੇ ਕਿਲੋ ਹੋਊਗਾ, ਸਾਰੀ ਸਾਫ ਨਹੀਂ ਕੀਤੀ ਜਿਵੇਂ ਆਪਾਂ ਕਹੀਏ।
ਪੰਜ ਛੇ, ਠੀਕ ਆ।
ਚਵਾਈ ਚੋਈ ਦੀ ਇੱਕ ਨੰਬਰ ਹੋਊ, ਠੰਡੀ ਧੀਰੀ ਇੱਕ ਨੰਬਰ ਹੋਊ।
ਹਾਂਜੀ ਲਓ ਜੀ, ਇਹ ਵੀ ਦੇਖੋ।
ਹਾਂ, ਤੇ ਦੁੱਧ ਵੀ ਤਾਂ ਨੌ ਦਸ ਕਿਲੋ ਕਰੂ, ਥੋੜੀ ਜਿਹੀ ਭਾਰ ਆ, ਕੋਈ ਫਾਈ ਨਹੀਂ, ਕੋਈ ਸ਼ਾਈ ਨਹੀਂ ਕਿਸੇ ਰਕਮ ਦੀ।
ਬਿਲਕੁਲ ਹਾਂ, ਆ ਦੇਖੋ, ਢਾਲੀ ਲਾ ਲਓ, ਮਿਨੀ ਲਾ ਲਓ, ਕਿ ਨਹੀਂ ਜੀ?
ਹਾਂਜੀ ਹਾਂਜੀ, ਦੋਵੇਂ ਤਾਂ ਹੈ।
ਹਾਂ ਆ ਜਾਓ।
ਲਿਆਓ। ਬਸ ਠੀਕ ਆ।
ਬਹੁਤ
ਹਾਂਜੀ ਬਾਈ ਜੀ,
ਕਿੰਨੇ ਦੇ ਰਹੀ ਸੀ ਉਹਦਾ? ਇਹ ਸੱਤਰ ਦੀਆਂ ਵੇਚਦੀਆਂ, ਪਝੱਤਰ ਦੀਆਂ ਵੇਚਦੀਆਂ ਨਹੀਂ ਨਹੀਂ, ਪਰ ਅੱਜ ਬਿਲਕੁਲ ਜਾਇਜ਼ ਉਹ ਸਿਆਲੇ ਰੇਟ ਕਰ ਦੇਣੇ ਅੱਜ ਕੇ।
ਸਸਤੇ ਭਾਈ ਜਾਣ ਦੋ। ਹਾਂਜੀ ਠੀਕ ਆ।
ਅੱਜ ਸਿਰਫ ਰੁਪਈਆ ਸੱਠ ਹਜ਼ਾਰ ਲੈਣਾ,
ਹਾਂਜੀ, ਸੱਠ ਹਜ਼ਾਰ ਚੱਲਣ ਦਿਓ।
ਸਿਰਫ ਸੱਠ ਹਜ਼ਾਰ ਰੁਪਈਆ ਲੈਣਾ ਤੇ ਛੋਟ ਹੋਣੀ ਵਿੱਚੋਂ ਮੇਰੀ ਮਰਜ਼ੀ ਦੀ।
ਬਿਲਕੁਲ ਸੱਠ ਹਜ਼ਾਰ।
ਬਾਅਦ ਚੋਂ ਇਹ ਨਾ ਕਿ ਇੰਨੀ ਹੋਣੀ ਤੇ ਉਨੀ ਹੋਣੀ।
ਬਸ ਠੀਕ ਹੈ, ਬਸ ਠੀਕ, ਠੀਕ ਹੈ,
ਚਵਾਈ ਚੋਈ ਇੱਕ ਨੂੰ ਬਿਲਕੁਲ ਹੁਣ ਜੇ ਮੰਦਾ ਤੇ ਮੰਦੇ ਨਾਲ ਦੇਵਾਂਗੇ। ਆ ਵੀ ਸੂਈ ਆ, ਇਹਨੂੰ ਦੂਜਾ ਲਾਵੇ, ਉਹਨੂੰ ਤੀਜਾ ਲਾਵੇ ਸੂਆ, ਆਪਾਂ ਉਹਨੂੰ ਗੱਲ ਕਰੀਏ।
ਬਸ ਠੀਕ ਹੈ, ਠੀਕ ਆ।
ਕੱਟਾ ਮਗਰ ਪਰਸੋਂ ਦੀ ਸੂਈ ਆ, ਰਾਤੀ ਆਈ ਆ, ਬੋਲਾ ਨੂੰ ਪੰਜ ਛੇ ਕਿਲੋ ਹੋਊਗਾ।
ਅੱਛਾ,
ਖੋਲੋ ਜੀ।
ਖੋਲੋ ਜੀ। ਲਓ ਜੀ, ਇਹ ਵੀ ਦੇਖੋ ਜਰਾ, ਨੀਲੀ ਪਿਓਰ ਨੀਲੀ ਦਾ ਵੀ ਕੱਟਾ।
ਨੀਲੀ ਰਾਵੀ ਪਿਓਰ ਤੇ ਨੀਲੀ ਰਾਵੀ ਦੇ ਮਗਰ ਕੱਟਾ।
ਹਾਂ
ਹਾਂ, ਤੇ ਰੇਟ ਵੀ ਬਿਲਕੁਲ ਨਿੱਕਾ ਜਿਹਾ ਜਿੱਦੀ ਮੱਝ ਆ।
ਵਾਹ, ਬਿਲਕੁਲ।
ਹਾਂ ਹਾਂ
ਲਓ ਜੀ ਵੇਖੋ, ਬਿਲਕੁਲ ਦਰਮਿਆਨੇ ਕਰਦੀ ਮੱਝ ਹੈ ਜੀ, ਨੀਲੀ ਵਿੱਚ ਨਾਲੇ ਨਿਸ਼ਾਨੀ ਨਾ ਤੁਹਾਨੂੰ ਪਤਾ ਹੀ ਸਾਰੀ ਭਰੀ ਪਈ ਆ।
ਹਾਂ,
ਆ ਜਾਓ ਬਾਈ ਜੀ, ਆ ਜਾਓ, ਆ ਜਾਓ। ਲਿਆ, ਬਸ ਠੀਕ,
ਵੇਖ।
ਚਲੋ। ਹਾਂਜੀ ਬਾਈ ਜੀ, ਫਿਰ
ਇੱਥੇ ਪਾ ਸੰਦੀਪ ਜੀ, ਰੇਟ ਬਿਲਕੁਲ ਜਾਇਜ਼ ਜਿੱਡੀ ਕੁ ਮੱਝ ਆ। ਦੁੱਧ ਛੇ ਦੇ ਦੇ, ਕਿਸੇ ਕੋਲ ਸੱਤ ਦੇ ਦੇ, ਅੱਠ ਦੇ ਦੇ, ਉਹਦਾ ਲਾਮਾ ਨਹੀਂ। ਚਵਾ ਪਸਵਾ ਦੀ ਗਰੰਟੀ ਉਹ ਫੁੱਲ। ਬੌਲਾ ਪੰਜ ਹੋਵੇ, ਛੇ ਹੋਵੇ, ਪੰਜ ਕੀ ਹੋਊਗਾ ਜਾ ਕੇ ਅੱਠ ਦੇ ਦੇ, ਸੱਤ ਦੇ ਦੇ, ਉਹਦਾ ਫੋਨ ਨਾ ਕਰੇ।
ਬਿਲਕੁਲ
ਜਿੱਦਾਂ ਕੋਈ ਪਾਲੇ ਉਦਾਂ ਦਾ ਚੋਲੇ, ਰੇਟ ਵੀ ਓਨਾ ਹੀ ਆਪਾਂ ਲੈਣਾ।
ਠੀਕ ਆ,
ਕਿੰਨਾ ਲੈ ਲਈਏ? ਸੱਠ ਹਜ਼ਾਰ ਲੈ ਲਈਏ,
ਜਾਣ ਦੋ। ਹੋਰ
ਪਚਵੰਜਾ ਲੈ ਲਈਏ,
ਇਹ ਹੋਰ ਕਰੀਏ?
ਹੋਰ ਕਰ ਦਈਏ। ਉਹਦਾ ਫੰਡਰ ਦਾ ਮੁੱਲ ਨਹੀਂ ਗੁਰੂਆ ਹੈਗਾ, ਸਿਰਫ ਬਵੰਜਾ ਹਜ਼ਾਰ ਰੁਪਇਆ ਲੈਣਾ।
ਹਾਂਜੀ, ਬਵੰਜਾ ਹਜ਼ਾਰ ਦੇ।
ਹੁਣ ਤੇਰੀ ਜ਼ਿਆਦਾ ਇਹ ਚੁੱਕੀ ਆ, ਅਸੀਂ ਵੀ ਲੈਣੇ ਦੋ ਤਿੰਨ ਹਜ਼ਾਰ, ਅਸੀਂ ਵੀ ਲੈਣੇ ਤੇ ਉਹਨਾਂ ਨੂੰ ਦੇ ਗਏ ਕੁਛ ਆ।
ਠੀਕ ਆ, ਨਹੀਂ ਠੀਕ ਆ, ਬਵੰਜਾ ਹਜ਼ਾਰ ਦੀ। ਬਿਲਕੁਲ ਬਿਲਕੁਲ ਬਿਲਕੁਲ। ਦੇਣ ਬੈ ਵਾਹ ਜੀ, ਬਸ ਬਸ ਬਸ।
ਇਹ ਤਾਜੀ ਸੂਈ ਮਾਲ ਮਿਲਦੇ ਦੋ ਪਰੇ ਜਾਂਦੀਆਂ ਖੜੀਆਂ ਆ ਵੀ ਝੋਟੀ।
ਵਾਹ ਵਾਹ ਵਾਹ, ਹੋਰ ਆਣਗੀਆਂ ਜੀ
ਹਾਂ ਹਾਂ, ਅੱਜ ਧੁੱਖੀ ਤਿਆਰ ਜੇ ਝੋਟੀ, ਖੋਲੋ ਕੋਈ।
ਗੱਬਣ।
ਹਾਂ ਹਾਂ
ਲਓ ਜੀ, ਇਹ ਵੇਖ ਲਓ ਰੇਟ ਪਾ, ਇਹ ਬਵੰਜਾ ਸੱਠ ਵਾਲੇ ਰੇਟ ਥੋੜਾ ਜੀ ਹੁਣ,
ਹਾਂ, ਚਲੋ ਪਾ ਲਿਆ ਵੀ ਆਈ ਉਹਦਾ।
ਨਾਲੇ ਪਹਿਲੇ ਸੌਣ ਵਿੱਚ ਹੀ।
ਹੋਰ ਵੇਖੀਏ ਫਿਰ ਕੰਮ ਨਹੀਂ।
ਹਾਂਜੀ, ਪਹਿਲੇ ਸੌਣ ਹੀ
ਪਹਿਲਾ ਸੌਣ ਚੱਲੋ, ਪਹਿਲਾ ਸੌਣ ਦੇ ਸੌਣ ਚ ਮੰਦਾ ਹੁੰਦਾ ਚਲਾਤਾ ਮੰਦਾ ਆਪਾਂ।
ਪੈ ਗਿਆ ਬੰਦਾ ਦਾ, ਗੱਲ ਸਹੀ ਆ।
ਹਾਂ,
ਲਿਆਓ ਲਓ, ਪੂਰਾ ਸਾਫ ਨਾਲੇ ਆਣ ਦੋ ਜੀ, ਲਿਆਓ।
ਆਹ ਕੋਈ ਗੱਲ ਨਹੀਂ। ਆਈ ਸਾਡੇ ਕੋਲ ਪਰਸੋਂ ਦੀ ਸੂਣ, ਪਰਸੋਂ ਦੀ ਹੈ, ਪਰ ਸੂਈ ਨਹੀਂ ਹਾਲੇ, ਮੈਨੂੰ ਲੱਗਦਾ ਪੰਜ ਚਾਰ ਦਿਨ ਹੀ ਹੋਏ।
ਹਾਂਜੀ, ਨਹੀਂ ਅੱਜ ਨਹੀਂ ਹੁੰਦੀ ਬਾਈ ਜੀ ਫਿਰ।
ਪਰਸੋਂ ਦੀ ਆਈ ਹੈ ਸੂਣ, ਪਰਸੋਂ ਦੀ ਆਈ ਹਾਲੇ ਵੀ ਸੂਈ ਦੋ ਤਿੰਨ।
ਹਾਂਜੀ ਬਾਈ ਜੀ, ਫਿਰ
ਉਹ ਤੂੰ ਉਹਦਾ ਸੌਣ ਆ ਗਿਆ, ਸੌਣ ਵਾਲੇ ਇਹਦਾ ਕੰਮ ਹਾਂ ਤੇ ਨਾ ਸਿਰਫ ਮੈਂ ਪਝੱਤਰ ਦੀ ਹੈ, ਸੱਤਰ ਦੀ, ਹਾਂ ਤੇ ਨਾ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੇ ਚੱਲਣ ਦੋ।
ਵੇਖੋ ਮੈਂ ਸੂਆ ਦੂਜਾ ਸੂਆ ਝੋਟੀ ਇਹ ਕਾ ਮੈਂ ਧੁੱਖੀ ਤਿਆਰ ਦੇ।
ਬਸ ਠੀਕ ਆ, ਠੀਕ ਆ।
ਲਓ ਜੀ, ਗੱਭਣ ਹੈ ਨਾ ਜੀ?
ਹਾਂ, ਗੱਭਣ ਹੈ ਇਹ, ਪੰਜ ਲੈ ਜੇ, ਸੱਤ ਲੈ ਜੇ, ਇਹਨੂੰ ਕੋਈ ਸੂਆ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਕੋਈ ਪੰਜਵਾਂ ਮੰਨ ਲੇ, ਕੋਈ ਗੱਲ ਨੀ, ਆਪਣੀ ਮਰਜ਼ੀ ਕਰੇ, ਆਪਾਂ ਨਹੀਂ ਕੋਈ ਨਹੀਂ ਹਾਂ।
ਬਸ ਠੀਕ ਆ, ਬਿਲਕੁਲ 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 ਬਿਲਕੁਲ। ਲਓ ਜੀ, ਇਹ ਵੀ ਗੱਭਣ ਹੈ ਨਾ ਜੀ?
ਗੱਭਣ ਬਸ ਤਿਆਰ ਹੀ ਆ, ਦੋ ਚਾਰ ਦਿਨ ਖਾਣੀ ਤੇ ਦਿਹਾੜੀ ਬਾਅਦ ਹੀ ਖਾਂਦੇ, ਘੱਟ ਵੀ ਖਾ ਸਕਦੇ।
ਗੱਭਣ, ਬਸ ਠੀਕ ਆ। ਇਹ ਹੁਣ ਜਿਹੜਾ ਮਰਜ਼ੀ ਲਾ ਲਵੇ ਸੂਆ ਆਪਣਾ।
ਹਾਂਜੀ ਹਾਂਜੀ, ਦੰਦਾਂ ਦੀ ਥਣਾਂ ਦੀ ਫੁੱਲ ਗਰੰਟੀ, ਥਣ ਉਹਦਾ ਖਾਉਂਦੀ ਕਰਵਾ ਜੀ।
ਬਸ ਠੀਕ ਆ ਜੀ। ਆ ਜਾਓ ਭਾਜੀ, ਆ ਜਾਓ, ਲਿਆਓ।
ਰੇਟ ਸੰਦੀਪ ਜੀ ਬਿਲਕੁਲ ਜਾਇਜ਼ ਕਰਨਾ, ਪਰ ਦੁੱਧ ਬਈ ਅੱਠ ਨੌ ਕਿਲੋ ਦੇ ਦੂਗੀ।
ਅੱਛਾ,
ਉਦਾਂ ਤੇ ਮੇਰੇ ਵਰਗੇ ਜਾਇਜ਼ ਰੇਟ ਦੀ ਕਿਹੜੀ ਗੱਲ ਆ, ਪਹਿਲੋਂ ਵੀਡੀਓ ਜਾਂਦੇ ਐ ਕਿ ਦੋ ਹਜ਼ਾਰ ਬਟਾਉਣ ਨੇ ਇੱਕ ਲੱਖ ਤੇ ਵੀਹ ਹਜ਼ਾਰ ਦੀ ਝੋਟੀ ਦੇਣੀ ਆ, ਤੇ ਦੂਜੀ ਵੀਡੀਓ ਕਹਿ ਦਿੰਦੇ ਅਸੀਂ ਦੋ ਹਜ਼ਾਰ ਬਚਾਉਣੇ, ਅਸੀਂ ਇੱਕ ਲੱਖ ਦਸ ਹਜ਼ਾਰ ਦੀ ਦੇਣੀ ਆ, ਤੇ ਤੀਜੀ ਵੀਡੀਓ ਕਹਿੰਦੇ ਅਸੀਂ ਬਚਾਉਣ ਪੰਜ ਸੱਤ ਸੌ ਡਏ ਆ, ਅਸੀਂ ਇੱਕ ਲੱਖ ਪੰਜ ਹਜ਼ਾਰ ਦੀ ਦੇਣੀ ਆ।
ਹਾਂ, ਦਸ ਹਜ਼ਾਰ ਦੇ ਦੇ, ਲੱਖ ਐ ਪੰਜ ਦੇਣੇ ਆ।
ਇਹਨਾਂ ਵੀਹ ਵੀ ਪੰਜ ਸੱਤ ਸੌ ਵੱਜਦਾ ਤੇ ਇੱਕ ਪੰਜ ਪੰਜ ਵੀ ਪੰਜ ਸੱਤ ਸੌ ਵੱਜਦਾ।
ਤਾਂ ਵੀ ਤਾਂ ਵੀ ਦੋ ਹਜ਼ਾਰ ਹੀ ਬਾਅਦ ਆ,
ਹਾਂ, ਉਹਦੇ ਵਿੱਚ ਗੱਲਾਂ ਬਾਤਾਂ ਹੀ ਆ, ਦੋ ਹਜ਼ਾਰ ਤੇ ਕੌਣ ਦਿੰਦਾ ਸੰਦੀਪ ਜੀ? ਸਿਰਫ ਅਸੀਂ ਨਹੀਂ ਆਂਦੇ ਅਸੀਂ ਦੋ ਹਜ਼ਾਰ ਲੈਣੇ, ਚਾਰ ਲੈਣੇ, ਪੰਜ ਲੈਣੇ, ਆਪਣੀ ਮਿਹਨਤ ਲੈਣੇ ਆ, ਕੋਈ ਚੱਕਰ ਨਹੀਂ।
ਜੋ ਮਰਜ਼ੀ ਨਾਲ। ਬਸ ਬਸ ਜੀ, ਬਸ ਬਿਲਕੁਲ।
ਸਿਰਫ ਸੰਦੀਪ ਜੀ ਇਹਦਾ ਦੱਸਦਾ ਰੇਟ ਸੌ ਵਾਲੇ ਦੱਸ ਦੀ ਇੱਕੋ ਹੀ, ਸਿਰਫ ਪਚਵੰਜਾ ਹਜ਼ਾਰ ਰੁਪਇਆ।
ਦਸ ਸੋਨ ਵਾਲੇ ਇੱਕੋ ਹੀ। ਨਹੀਂ, ਠੀਕ ਆ, ਜਾਣ ਦੋ।
ਵੇਖ ਲਾ ਮੱਝ ਇਹਨਾਂ ਦੀ ਆਂਦੇ ਮਿਲਦੀ ਨੀ, ਪਰ ਮਿਲੀਆਂ ਨੂੰ ਪਾਉਂਦੇ ਆ।
ਬਿਲਕੁਲ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ। ਮੈਂ ਆ ਮਿਲ ਪਾਂਡੇ ਵਾਲੇ ਆ ਬਵੰਜਾ ਪਚਵੰਜਾ ਨਾਲ ਸੱਜਰ ਸੂਈਆਂ ਨਜ਼ਾਰੇ ਲੈਣ।
ਤਾਰੀ ਆ ਮੈਂ ਆਪਣੇ ਕੋਲ ਹੋਈ ਆਈ ਆ ਕੋਈ ਦੋ ਤਿੰਨ ਘੰਟੇ ਪਹਿਲਾਂ ਸਵੇਰੇ ਸਵੇਰੇ ਉਹਨਾਂ ਚੋ ਕੇ ਘੱਲੀ ਇਹਨੂੰ, ਪਤਾ ਨਹੀਂ ਸੱਤ ਵਜੇ ਕੋਈ ਛੇ ਵਜੇ, ਕੋਈ ਪਤਾ ਨਹੀਂ, ਪਰ ਦੁੱਧ ਨੌ ਦਸ ਕਿਲੋ ਹੈਗਾ ਜੀ।
ਹਾਂਜੀ, ਆ ਬੱਚਾ ਕੱਟੀ ਹੈ ਜੀ?
ਆ ਨਹੀਂ ਕੱਟਾ ਹੀ ਆ, ਤਾਜ਼ੀ ਸੂਈ ਆ।
ਕੱਟਾ, ਠੀਕ ਆ,
ਵੇਖਿਆ ਅਸੀਂ ਵੀ ਵੇਖ ਹੀ ਲਈਏ ਸਾਰਾ, ਕੱਟੀ ਕੱਟਾ ਹੀ ਆ, ਨਾੜੂ ਦੇ ਬੱਚਾ ਜੀ, ਪਿਓਰ ਨੀਲੀ ਰਾਵੀ ਆ।
ਕੱਟਾ ਹੀ ਆ। ਲਓ ਜੀ, ਬਸ ਠੀਕ ਆ। ਨੀਲੀ ਦੀ ਆ ਗਈ ਨਾ।
ਦੁੱਧ ਮੈਂ ਗਿਆਰਾਂ ਬਾਰਾਂ ਕਿਲੋ ਕੱਢੂ, ਘੱਟ ਨਹੀਂ ਕਰਦੀ।
ਲਓ ਜੀ,
ਠੀਕ ਆ, ਉਤਰਿਆ
ਵੇਖੋ ਕਰਾ, ਬਸ ਠੀਕ ਆ। ਆਉਣ ਦਿਓ ਜੀ, ਲਿਆਓ, ਮੋੜ ਲਿਆ ਕਰਾਂ। ਲਾਸਟ ਪੀਸ ਹੈ ਜੀ।
ਨਹੀਂ, ਇੱਕ ਹੈਗੀ ਉਹ ਸੂਈ ਜੇਰ ਪਾਉਣ ਲਈ ਆ।
ਅੱਛਾ, ਉਹ ਸੂਈ ਆ, ਠੀਕ ਆ।
ਹਾਂਜੀ, ਇੱਧਰ ਮਾਰੋ ਥੋੜੀ। ਦੁੱਧ ਮੈਂ ਗਿਆਰਾਂ ਬਾਰਾਂ ਕਿਲੋ ਮਿਲਦਾ ਨਹੀਂ ਦੁੱਧ, ਜਿਹੜਾ ਰੰਗ ਮਸਾਈ ਕਰੇ ਬੇਸ਼ੱਕ, ਕੋਈ ਗੱਲ ਵੀ ਨਹੀਂ ਇਹਦੀ।
ਹਾਂਜੀ ਬਾਈ ਜੀ, ਠੀਕ ਆ, ਠੀਕ ਆ, ਚਲੋ।
ਉਹ ਮੈਂ ਆਪਾਂ ਦੇਖਦੇ ਉੱਥੇ ਚੋਈ ਕੱਲ ਆਪਾਂ ਲਈ
ਹਾਂਜੀ ਬਾਈ ਜੀ,
ਸੰਦੀਪ ਜੀ। ਹਾਂ, ਤੇ ਅੱਜ ਬਹੱਤਰ ਹਜ਼ਾਰ ਦੀ ਆ, ਕੱਲ ਨੂੰ ਕੱਲ ਨਾ ਸੋਚਾਂਗੇ, ਐਵੇਂ ਕਹੀਏ ਵੀ ਇਹ ਕੀ ਹਨਾ, ਕੱਲ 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 ਸੋਚਾਂਗੇ।
ਹਾਂਜੀ, ਚਲੋ, ਬਿਲਕੁਲ ਬਿਲਕੁਲ ਜੀ।
ਆ ਵੀ ਸੂਈ ਝੋਟੀ।
ਇਹਦਾ ਹੁਣੇ ਸੂਈ ਹੈ ਨਾ ਜੀ?
ਹਾਂਜੀ ਹਾਂਜੀ, ਦੋ ਤਿੰਨ ਘੰਟੇ ਹੋ ਗਏ, ਮੈਂ ਕਿਹਾ ਦੋ ਘੰਟੇ ਹੋ ਗਏ ਆ।
ਹੂੰ,
ਲਈ
ਜੋ ਅੱਜ ਵਧੀਆ ਨਿਕਲਿਆ ਜੀ।
ਵਧੀਆ ਲੱਗਿਆ ਜੀ।
ਠੀਕ,
ਆਪਾਂ ਮੁੜ ਕੇ ਚੋਈ ਨਹੀਂ ਹੈਗੀ, ਕਿਲੋ ਕੁ ਧਾਰਾਂ ਧੂਰਾਂ ਮਾਰ ਕੇ ਵੇਖਿਆ, ਕੋਈ ਕਹੇ ਮੈਂ ਦੋ ਕਿਲੋ ਚੋਤੀ ਆ, ਉਹ ਕਰਦਾ, ਉਹ ਕੁਛ ਨਹੀਂ ਕੀਤਾ।
ਹਾਂਜੀ,
ਐ ਮੈਂ ਗੱਲਾਂ ਨਹੀਂ ਕਿਸੇ ਕੋਲ ਕਰਨੀਆਂ ਉਤਰੇ।
ਬਿਲਕੁਲ, ਹਾਂਜੀ ਹਾਂਜੀ।
ਖੋਲੋ ਗੁਰੂ ਜੀ।
ਖੋਲੋ ਭਾਜੀ, ਖੋਲੋ।
ਹਾਂ, ਐਵੇਂ ਮੈਂ ਕਹਾਂ ਮੈਂ ਦੋ ਕਿਲੋ ਬੱਚਾ ਜਗਾਤਾ, ਦੋ ਕਿਲੋ ਚੋ ਵੀ ਦਿੱਤੀ ਆ, ਉਹ ਕੀਤਾ, ਉਹ ਕੁਛ ਨਹੀਂ ਕੀਤਾ।
ਨਹੀਂ, ਠੀਕ, ਬਸ ਬਸ
ਆਪਾਂ ਕਿਲੋ ਵਿੱਚ ਚਵਾ ਪਸਮਾ ਵੇਖਿਆ, ਵਧੀਆ ਨਿਕਲਿਆ, ਬਸ ਆਹ ਗੱਲ ਕੀਤੀ।
ਬਸ, ਠੀਕ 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 ਹੈ।
ਐਵੇਂ ਆਪਾਂ ਕਹੀਏ ਤੁਹਾਨੂੰ ਕਿ ਉਹ ਕਰਦਾ, ਆਹ ਕਰਦਾ, ਉਹ ਕੁਛ ਨਹੀਂ ਕਰਦਾ।
ਆ ਜਾਓ ਜੀ।
ਬਾਕੀ ਜਿਹੜਾ ਥਣ ਲੱਗਾ।
ਹਾਂ, ਚਵਾ ਬਹੁਤ ਸੋਹਣਾ ਲੱਗਾ ਜਾਦੂ ਆ ਝੋਟੀ ਥੋੜੀ ਨਾ ਸੂਬੀ ਉਧਰ ਕੇ ਉਹਨਾਂ ਪਈ ਖਰਾਬੀ ਆਈ ਉਹਦਾ ਦੋ ਚਾਰ ਦਿਨ।
ਹੂੰ ਹਾਏ ਲੈਣਾ ਹੀ ਨਹੀਂ ਉਧਰ ਕੇ ਸੋਗੀ। ਆ ਠੀਕ, ਆ ਜਾਓ ਆ ਜਾਓ ਜੀ, ਆ ਜਾਓ।
ਜਵਾਬ ਵਾਲੀ ਫੁੱਲ ਗਰੰਟੀ ਆ, ਵਧੀਆ ਨਿਕਲੀ ਹੈ। ਦੁੱਧ ਵੀ ਝੋਟੀ ਗਿਆਰਾਂ ਬਾਰਾਂ ਕਿਲੋ ਕੱਢੂਗੀ, ਦੁੱਧ ਵੀ ਦਊਗੀ ਗਿਆਰਾਂ ਬਾਰਾਂ ਕਿਲੋ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ। ਮਗਰ ਕੱਟਾ ਦੇ ਦੇ।
ਅੱਛਾ ਕੱਟਾ।
ਹਾਂਜੀ ਹਾਂਜੀ। ਸੰਦੀਪ ਜੀ, ਹਾਂ ਦੇ ਨਾਲ ਮੁੱਲ ਜੋ ਮਰਜ਼ੀ ਮੰਗੀਏ, ਝੋਟੀ ਤੇ ਹੈਗੀ ਪਚਾਸੀ ਦੀ ਵੀ, ਨੱਬੇ ਦੀ ਵੀ ਹੈਗੀ ਆ, ਪਰ ਛੱਡੋ ਗੱਲ ਇਹ ਗੱਲ, ਸਿਰਫ ਬਿਆਸੀ ਹਜ਼ਾਰ ਰੁਪਇਆ ਲੈ ਲਾਂਗੇ ਜੋ ਬਾਈ ਦਾ।
ਹਾਂਜੀ ਬਿਆਸੀ ਹਜ਼ਾਰ।
ਠੀਕ ਆ।
ਚਲੋ ਬਸ ਠੀਕ ਆ।
ਹਾਂ, ਬੜੇ ਨੇ ਛੇਤੀ ਵੇਚਦੀ ਛੇਤੀ।
ਮੈਂ ਨਾ ਵੇਖ ਲਓ ਜੀ, ਬਸ ਰੇਟ ਆ ਤਾਂ ਬਾਈ ਸਿਰਾ ਹੀ ਕਰਾ ਦਾ ਜੀ।
ਹਾਂ
ਬੜੇ ਟਾਈਮ ਬਾਅਦ ਪਚਵੰਜਾ ਪੰਜਾ ਵਾਲੇ ਪਾ ਗਏ।
ਹਾਂ, ਇਹ ਵੀ ਚੱਲੂਗਾ, ਕੋਈ ਗੱਲ ਨਹੀਂ, ਟਾਈਮ ਸਾਰੇ ਆਉਂਦੇ ਆ। ਹਾਂ, ਲੱਖ ਸਵਾ ਲੱਖ ਵਾਲੇ ਵੇਚੀਆਂ, ਪਚਵੰਜਾ ਪੰਜਾਹ ਵਾਲੇ ਵੇਚਾਂਗੇ।
ਸਹੀ ਗੱਲ ਹੈ। ਵਾਹ ਵਾਹ ਬਿਲਕੁਲ। ਇਹ ਟਾਈਮ ਹੈ ਕੋਈ ਕਿਹੜੀ ਦੁਕਾਨਦਾਰੀ ਹੈ ਨਾ ਜੀ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂ ਇਹਦਾ ਸਮੇਂ ਹਿਸਾਬ ਨਾਲ ਚੱਲਿਆ ਜੀ ਬਿਲਕੁਲ।
ਹਾਂ, ਤੇ ਮੰਦਾ ਨਾ ਮੰਦੇ ਨਾ ਵੀ ਇਹਦੀ ਤੇ ਤੇ ਜੀ।
ਚਲੋ ਨੰਬਰ ਜੀ।
ਹਾਂਜੀ। ਨੰਬਰ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ, ਪਿੰਡ ਰਾਮਪੁਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।